ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਆਪਾਂ ਪਹਿਲਾਂ ਸ਼ੋਅ ਤੇ ਵੀਡੀਓ ਪਾਈ ਸੀਗੀ, ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਵੀ ਸ਼ੋਅ ਦੇ ਵਿੱਚ ਕਿਹੜੀਆਂ ਚੀਜ਼ਾਂ ਤੇ ਸ਼ੋਅ ਕਿਵੇਂ ਜੱਜ ਹੁੰਦਾ ਹੁੰਦਾ, ਉਹਦੇ ਬਾਰੇ ਮੈਂ ਅੱਜ ਕੱਲੀ ਕੱਲੀ ਵੀਡੀਓ ਤੁਹਾਡੇ ਨਾਲ ਡਿਟੇਲ 'ਚ ਕਰੂੰਗਾ। ਵੀਡੀਓ ਪੂਰੀ ਦੇਖੋਗੇ ਤਾਂ ਸਾਰਾ ਸਮਝ ਆਊਗਾ ਤੁਹਾਨੂੰ, ਸ਼ੋਅ ਲੜਨ ਦੇ ਵਿੱਚ ਤੇ ਸ਼ੋਅ ਵਾਲੇ ਐਨੀਮਲ ਦੇ ਵਿੱਚ ਵੀ ਫਰਕ ਪਤਾ ਲੱਗੂਗਾ। ਉਹਦੇ 'ਚ ਕਿਵੇਂ ਸ਼ੋਅ ਜੱਜ ਹੁੰਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਜਿਹੜੀ ਸ਼ੋਅ ਦੀ ਜੱਜਿੰਗ ਆ ਉਹ ਦੋ ਤਰੀਕੇ ਨਾਲ ਹੁੰਦੀ ਆ ਹਮੇਸ਼ਾ ਹੀ। ਦੋ ਤਰੀਕੇ ਕਿਹੜੇ ਨੇ? ਇੱਕ ਡਾਇਨਾਮਿਕ, ਇੱਕ ਸਟੈਟਿਕ। ਡਾਇਨਾਮਿਕ ਹੁੰਦਾ ਵੀ ਜਦੋਂ ਘੋੜਾ ਕੈਂਟਰ ਜਾਂ ਟਰੋਟ ਕਰਦਾ, ਉਹ ਪ੍ਰੋਪਰ ਕਰਦਾ ਕਿ ਉਹ ਪੈਰ 'ਚ ਪੈਰ ਤਾਂ ਨਹੀਂ ਮਾਰਦਾ ਹੈਗਾ। ਤੇ ਕੈਂਟਰ ਤੇ ਟਰੋਟ ਤਾਂ ਤੁਸੀਂ ਚਾਲਾਂ ਦਾ ਸਾਰੇ ਸਮਝਦੇ ਹੀ ਹੋ। ਉਹਦੇ ਵਿੱਚ ਦੇਖਿਆ ਜਾਂਦਾ ਵੀ ਕੀ ਘੋੜਾ ਜਦੋਂ ਤੁਰ ਰਿਹਾ ਪੈਰ 'ਚ ਪੈਰ ਤਾਂ ਨਹੀਂ ਮਾਰਦਾ ਹੈਗਾ। ਇੱਕ ਤਾਂ ਉਹ ਹੋ ਗਈ, ਉਹਨੂੰ ਕਹਿੰਦੇ ਆ ਡਾਇਨਾਮਿਕ, ਵੀ ਉਹਦੀ ਚਾਲ ਢਾਲ ਜਦੋਂ ਤੁਰਦਾ ਵੀ ਉਹ ਸਹੀ ਧਰਦਾ ਪੈਰ, ਕੋਈ ਪੈਰ ਮਰੋੜ ਕੇ ਤਾਂ ਨਹੀਂ ਧਰਦਾ ਹੈਗਾ ਜਾਂ ਕੋਈ ਬਾਹਰ ਨੂੰ ਤਾਂ ਨਹੀਂ ਸੁੰਬ ਧਰਦਾ ਹੈਗਾ। ਉਹਦੇ 'ਚ ਵੀ ਉਹ ਪ੍ਰੋਪਰ ਚੱਲਦਾ, ਇੱਕ ਸਟਰੇਟ ਲਾਈਨ ਦੇ ਵਿੱਚ ਚੱਲਦਾ, ਉਹਦੀ ਜਿਹੜੀ ਲੱਤਾਂ ਦੀ ਕੋਆਰਡੀਨੇਸ਼ਨ ਉਹ ਸਹੀ ਆ। ਇੱਕ ਤਾਂ ਹੁੰਦੀ ਆ ਉਹ, ਅਤੇ ਇੱਕ ਹੁੰਦੀ ਆ ਸਟੈਟਿਕ। ਸਟੈਟਿਕ ਚਾਹੇ ਉਹ ਜਿਹੜੀ ਮਰਜ਼ੀ ਨਸਲ ਦਾ ਘੋੜਾ, ਚਾਹੇ ਉਹ ਥੋਰੋ ਆ, ਚਾਹੇ ਜਿਹੜਾ ਮਰਜ਼ੀ ਆ, ਚਾਹੇ ਮਾਰਵਾੜੀ ਆ, ਚਾਹੇ ਪੰਜਾਬੀ ਆ, ਚਾਹੇ ਨੁਕਰਾ, ਉਹ ਸਾਰਿਆਂ ਦੀ ਹੀ ਸੇਮ ਹੋਣੀ ਚਾਹੀਦੀ ਆ। ਵੀ ਇੱਕ ਆਈਡੀਅਲ ਘੋੜਾ, ਜਿਵੇਂ ਹੁਣ ਆਪਾਂ ਕਹਿ ਦਈਏ ਫੌਜ ਦੀ ਭਰਤੀ ਦੇ ਵਿੱਚ ਚਾਹੇ ਕੋਈ ਪੰਜਾਬੀ ਹੈ, ਚਾਹੇ ਕੋਈ ਰਾਜਸਥਾਨੀ ਹੈ, ਚਾਹੇ ਕੋਈ ਹਰਿਆਣਵੀ ਆ, ਜੇ ਉਹਦੀਆਂ ਲੱਤਾਂ ਵਿੰਗੀਆਂ ਨੇ ਤਾਂ ਵਿੰਗੀਆਂ ਨੇ, ਉਹਨੂੰ ਕਹਿੰਦੇ ਆਪਾਂ ਸਟੈਟਿਕ। ਵੀ ਉਹਦੇ 'ਚ ਕੀ ਦੇਖਿਆ ਜਾਂਦਾ? ਸਭ ਤੋਂ ਪਹਿਲਾਂ ਆ ਜਾਂਦੀਆਂ ਨੇ ਫਰੰਟ ਲੈਗ, ਜਿਹੜੀ ਉਹਦੀ ਮੂਹਰਲੀ ਲੱਤ ਆ। ਜਦੋਂ ਘੋੜਾ ਸਟਰੇਟ ਤੁਸੀਂ ਖੜ੍ਹ ਕੇ ਜੱਜ ਕਰਾ ਰਹੇ ਹੋ, ਉਹਦੀਆਂ ਦੋਨੇ ਲੱਤਾਂ, ਜਿਹੜੀਆਂ ਉਹਦੀਆਂ ਆਪਾਂ ਦੋਨੇ ਲੱਤਾਂ ਨੇ, ਕੀ ਉਹ ਬਿਲਕੁਲ ਪੈਰਲਲ ਨੇ, ਐ ਸਿੱਧੀਆਂ ਖੜ੍ਹੀਆਂ ਨੇ, ਠੀਕ ਹੈ। ਜੇਕਰ ਆਪਾਂ ਇੱਕ ਲੱਤ ਦੀ ਗੱਲ ਕਰੀਏ, ਉਹਦੇ ਸੁੰਬ ਤੋਂ ਲੈ ਕੇ ਗੋਡੇ ਤੋਂ ਲੈ ਕੇ ਸ਼ੋਲਡਰ ਦੇ ਵਿੱਚ ਦੀ ਜੇ ਇੱਕ ਲਾਈਨ ਖਿੱਚੀ ਜਾਵੇ ਤਾਂ ਉਹ ਤਿੰਨਾਂ ਦੇ ਸੈਂਟਰ 'ਚ ਚਾਹੀਦੀ ਆ। ਜੇ ਮੰਨ ਲਾ ਉਹਦੇ ਗੋਡੇ ਤੋਂ ਤੇ ਸ਼ੋਲਡਰ ਤੋਂ ਲਾਈਨ ਮਾਰੀ, ਉਹਦਾ ਸੁੰਬ ਬਾਹਰੇ ਨਿਕਲਦਾ ਤਾਂ ਟੋ ਆਊਟ ਆ, ਜੇ ਅੰਦਰ ਜਾਂਦਾ ਤਾਂ ਟੋ ਇਨ ਆ। I think ਤੁਸੀਂ, ਮੈਂ ਫੋਟੋ ਵੀ ਲਾ ਰਿਹਾ, ਉਹ ਤੁਸੀਂ ਦੇਖ ਲਓਗੇ ਕਿ ਟੋ ਇਨ ਤੇ ਟੋ ਆਊਟ ਕੀ ਹੁੰਦਾ। ਜਦੋਂ ਉਹਦੀ ਲੱਤ ਦੇ ਵਿੱਚ ਦੀ ਆਪਾਂ ਸਿੱਧੀ ਰੇਖਾ ਖਿੱਚੀਏ ਵੀ ਉਹ ਸੁੰਬ, ਕੀਨ ਭਾਵ ਗੋਡਾ ਤੇ ਸ਼ੋਲਡਰ, ਉਹਦੇ ਵਿੱਚ ਦੀ ਸਿੱਧੀ ਜਾਂਦੀ ਆ, ਇਹ ਚੀਜ਼ ਦੇਖੀ ਜਾਂਦੀ ਆ ਮੂਹਰਲੀਆਂ ਲੱਤਾਂ ਦੇ ਵਿੱਚ। ਦੂਸਰੀ ਚੀਜ਼, ਕਈ ਘੋੜਿਆਂ ਦੀ ਲੱਤਾਂ ਕਿਵੇਂ ਹੁੰਦੀਆਂ ਨੇ, ਐਂ ਪੈਰਲਲ ਨਾ ਹੋ ਕੇ ਮੰਨ ਲਾ ਛਾਤੀ ਦੇ ਵਿੱਚੋਂ ਐਂ ਨਿਕਲਦੇ ਜਿਵੇਂ ਗਮਲੇ ਦੇ ਵਿੱਚੋਂ ਪੌਦਾ ਨਿਕਲਦਾ ਹੁੰਦਾ, ਜਿਹਨੂੰ ਆਪਾਂ ਬੋਟਲ ਲੈਗ ਕਹਿੰਦੇ ਆ, ਹੈ ਨਾ, ਵੀ ਜਿਵੇਂ ਬੋਤਲ ਦੇ ਗਲ ਦੇ ਵਿੱਚੋਂ ਐਂ ਦੋ ਲੱਤਾਂ ਨਿਕਲੀਆਂ ਹੋਣ, ਉਹ ਵੀ ਕਨਫਰਮੇਸ਼ਨ ਸਹੀ ਨਹੀਂ ਹੁੰਦੀ।
ਤੇ ਤੀਜੀ ਚੀਜ਼ ਆ ਜਾਂਦੀ ਆ, ਇਹ ਮੂਹਰਲੀਆਂ ਲੱਤਾਂ ਦੀ ਕਨਫਰਮੇਸ਼ਨ ਆ। ਆਪਾਂ ਸਾਰਾ ਹੀ ਇੱਕ ਵੀਡੀਓ 'ਚ ਨਾ ਨਿਮੇੜ ਕੇ ਇਹਨਾਂ ਦੀ ਅੱਜ ਮੂਹਰਲੀਆਂ ਲੱਤਾਂ ਦੀ ਹੋ ਗਈ, ਫਿਰ ਇਹ ਤੋਂ ਬਾਅਦ ਆਪਾਂ ਜਿਹੜੇ ਉਹਦੇ ਗਾਮਚੀ ਕਹਿੰਦੇ ਆ ਜਿਹਨੂੰ ਆਪਾਂ, ਉਹਦੇ ਐਂਗਲਾਂ ਬਾਰੇ ਗੱਲਬਾਤ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ। ਮੂਹਰਲੀਆਂ ਲੱਤਾਂ I think ਤੁਸੀਂ ਸਮਝ ਗਏ ਹੋਵੋਗੇ ਵੀ ਸਿੱਧੀ ਰੇਖਾ ਦੇ ਵਿੱਚ ਤੇ ਪੈਰਲਲ ਚਾਹੀਦੀਆਂ ਨੇ। ਜੇ ਉਹ ਐਂ ਨੇ ਤਾਂ ਟੋ ਆਊਟ ਨੇ, ਜੇ ਅੰਦਰ ਨੂੰ ਸੁੰਬ ਜਾਂਦੇ ਨੇ ਤਾਂ ਟੋ ਇਨ ਨੇ। ਇਹ ਚਾਹੇ ਜਿਹੜੀ ਮਰਜ਼ੀ ਨਸਲ ਦਾ ਘੋੜਾ ਹੋਵੇ, ਜੇ ਉਹਦੇ 'ਚ ਇਹ ਪ੍ਰੋਬਲਮ ਹੈਗੀ ਆ ਤਾਂ ਉਹ ਸ਼ੋਅ ਦੇ ਕਾਬਲ ਨਹੀਂ ਹੁੰਦਾ। ਸ਼ੋਅ ਕਰਾਏ ਕਿਉਂ ਜਾਂਦੇ ਨੇ? ਸ਼ੋਅ ਦੇ ਵਿੱਚ ਦੇਖਿਆ ਕੀ ਜਾਂਦਾ? ਸ਼ੋਅ ਦੇ ਵਿੱਚ ਇੱਕ ਬੈਸਟ ਬਰੀਡਰ ਘੋੜਾ ਕੱਢਣਾ ਹੁੰਦਾ ਵੀ ਜਿਹਦੇ ਵਿੱਚ ਕੋਈ ਕਮੀ ਨਾ ਹੋਵੇ, ਅੰਗਾਂ ਪੈਰਾਂ ਦਾ ਬਿਲਕੁਲ ਸਹੀ ਹੋਵੇ, ਤਾਂ ਜੋ ਉਹ ਤੋਂ ਅੱਗੇ ਬਰੀਡਿੰਗ ਲੈ ਕੇ ਵੀ ਜਿਹੜੀ ਘੋੜਿਆਂ ਦੀ ਸਪੀਡ ਆ ਉਹਨੂੰ ਇਨਹਾਂਸ ਕੀਤਾ ਜਾਵੇ। ਇਹ ਸ਼ੋਅ ਦਾ ਪਰਪਜ਼ ਹੁੰਦਾ। ਠੀਕ ਹੈ ਦੋਸਤੋ, ਧੰਨਵਾਦ, ਮਿਲਦੇ ਨੈਕਸਟ ਵੀਡੀਓ 'ਚ। ਅਗਲੀਆਂ ਲੱਤਾਂ ਬਾਰੇ ਹੋ ਗਈ ਗੱਲਬਾਤ, ਕੱਲੇ ਕੱਲੇ ਪੁਆਇੰਟ ਬਾਰੇ ਗੱਲਬਾਤ ਕਰਾਂਗੇ। ਨੈਕ ਕਿਹੋ ਜਿਹੀ ਚਾਹੀਦੀ ਹੈ, ਚੈਸਟ ਕਿਹੋ ਜਿਹੀ ਚਾਹੀਦੀ ਆ, ਪੁੱਠਾ ਕਿੱਦਾਂ ਦਾ ਚਾਹੀਦਾ, ਧੜ ਕਿੱਦਾਂ ਦਾ ਚਾਹੀਦਾ, ਹਰ ਇੱਕ ਚੀਜ਼ 'ਤੇ ਸਾਇੰਟੀਫਿਕਲੀ ਤੌਰ 'ਤੇ ਗੱਲ ਕਰਾਂਗੇ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਇਹ ਚੀਜ਼ ਨਾਲ ਹੋਊਗਾ ਕਿ ਤੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਪਤਾ ਲੱਗ ਜੂ ਵੀ ਸਾਨੂੰ ਕਿਹੜਾ ਘੋੜਾ ਸ਼ੋਅ 'ਚ ਪਾਉਣਾ ਚਾਹੀਦਾ ਜਾਂ ਕਿਹੜਾ ਨਹੀਂ। ਧੰਨਵਾਦ ਦੋਸਤੋ, ਮਿਲਦੇ ਨੈਕਸਟ ਵੀਡੀਓ 'ਚ।